ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਦੇ ਵਿੱਚ ਸ਼ਾਮਿਲ ਪੰਜਾਬੀ ਦੇ ਬਹੁਤ ਵੱਡੇ ਸਾਹਿਤਕਾਰ ਨਾਮ, ਮੇਰੇ ਸਾਹਮਣੇ ਬੈਠੇ ਬਹੁਤ ਹੀ ਸੂਝਵਾਨ ਤੇ ਦਾਨਿਸ਼ਵਰ, ਸਾਹਿਤ ਨਾਲ ਮਸ ਰੱਖਣ ਵਾਲੇ, ਮੁਹੱਬਤ ਰੱਖਣ ਵਾਲੇ ਦੋਸਤੋ, ਸਭ ਤੋਂ ਪਹਿਲਾਂ ਡਾਕਟਰ ਸਰਬਜੀਤ ਕੌਰ ਬਰਾੜ ਹੁਣਾਂ ਨੂੰ ਉਹਨਾਂ ਦੀ ਪਹਿਲੀ ਕਾਵਿ ਪੁਸਤਕ ਤੂੰ ਆਵੀਂ ਦੇ ਲੋਕ ਅਰਪਣ ਦੇ ਉੱਤੇ ਬਹੁਤ ਬਹੁਤ ਵਧਾਈ ਹੋਵੇ। ਦੋਸਤੋ, ਜਦੋਂ ਇੱਕ ਕਿਤਾਬ ਰਿਲੀਜ਼ ਹੁੰਦੀ ਹੈ, ਕਿਤਾਬ ਛਪਦੀ ਹੈ, ਕਿਤਾਬ ਸਾਡੇ ਸਾਹਮਣੇ ਹੁੰਦੀ ਹੈ, ਤਾਂ ਅਸੀਂ ਇੱਕ ਇਸ ਤਰ੍ਹਾਂ ਦੇ ਆਲਮ ਦੇ ਵਿੱਚੋਂ ਦੀ ਲੰਘ ਰਹੇ ਹੁੰਦੇ ਹਾਂ ਜਿਸ ਤਰ੍ਹਾਂ ਇੱਕ ਸੋਹਣੇ ਮਨੁੱਖ ਦਾ ਜਨਮ ਹੋਇਆ ਹੋਵੇ। ਸੋ ਅੱਜ ਇਸ ਕਿਤਾਬ ਦੇ ਰੂਪ ਦੇ ਵਿੱਚ ਬਹੁਤ ਸਾਰੇ ਰੁੱਖਾਂ, ਮਨੁੱਖਾਂ, ਰਾਹਾਂ, ਭੁੱਖਾਂ ਤੇ ਹਾਂ ਕਿੰਨੀਆਂ ਹੀ ਗੱਲਾਂ ਦਾ ਜਨਮ ਹੋਇਆ। ਇੱਕ ਵਾਰ ਉਹਦੇ ਲਈ ਮੇਰੇ ਕਹਿਣ ਤੇ ਫੇਰ ਤਾੜੀ ਲਾਉਣੀ ਬਣਦੀ ਹੈ। ਦੋਸਤੋ, ਅਸੀਂ ਪੰਜਾਬ ਦੇ ਲੋਕ ਹੈ, ਅਸੀਂ ਉਸ ਪੰਜਾਬ ਦੇ ਲੋਕ ਹੈ ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਉਹਨਾਂ ਗੁਰਾਂ ਦੇ ਨਾਮ ਤੇ ਜਿਨ੍ਹਾਂ ਨੇ ਕਿਹਾ ਕਿ ਸ਼ਬਦ ਸਾਡਾ ਗੁਰੂ ਹੈ, ਸ਼ਬਦ ਸਾਡੀ ਸ਼ਕਤੀ ਹੈ, ਸ਼ਬਦ ਬਿਨਾਂ ਅਸੀਂ ਅਧੂਰੇ ਹਾਂ, ਇਹ ਸ਼ਬਦ ਸਾਨੂੰ ਪੂਰੇ ਕਰਦਾ ਹੈ। ਸੋ ਜਿਹੜਾ ਬੰਦਾ ਸ਼ਬਦਾਂ ਦੇ ਵਿੱਚ ਦੋਸਤੋ ਸਵੈ ਤੋਂ ਲੈ ਕੇ ਸਮਾਜ ਤੱਕ ਕੋਈ ਕਾਰਜ ਪੂਰਾ ਕਰਦਾ ਹੈ, ਨਿਸ਼ਚਿਤ ਤੌਰ ਦੇ ਉੱਤੇ ਉਹ ਇੱਕ ਸ਼ਬਦ 'ਚ ਕਹਿਣਾ ਹੋਵੇ ਸਿਰਜਕ ਹੁੰਦਾ ਹੈ। ਡਾਕਟਰ ਸਰਬਜੀਤ ਕੌਰ ਬਰਾੜ ਮੋਗੇ ਸ਼ਹਿਰ ਦੇ ਬਹੁਤ ਵੱਡੇ ਸਿਰਜਕ ਨੇ। ਇਹਨਾਂ ਦੀ ਕਿਤਾਬ ਤੂੰ ਆਵੀਂ ਦੋਸਤੋ, ਇਹਨਾਂ ਦੀ ਕਿਤਾਬ ਤੂੰ ਆਵੀਂ ਪੰਜਾਬੀ ਕਵਿਤਾ ਦੀ, ਪੰਜਾਬੀ ਗਜ਼ਲ ਦੀ ਕਿਤਾਬ ਹੈ। ਅਸੀਂ ਸਾਰੇ ਇਸ ਗੱਲ ਤੋਂ ਵਾਕਿਫ ਹਾਂ, ਲੇਕਿਨ ਸਾਡੀ ਪੰਜਾਬੀ ਕਵਿਤਾ ਦੀ ਜਿਹੜੀ ਪੰਜਾਬੀ ਗਜ਼ਲ ਦੀ, ਪੰਜਾਬੀ ਕਾਵਿ ਰਚਨਾ ਦੀ ਪਰੰਪਰਾ ਹੈ, ਉਹ ਬਹੁਤ ਪਿੱਛੇ ਸ਼ੁਰੂ ਹੋ ਕੇ ਅੱਜ ਤੱਕ ਆਉਂਦੀ ਹੈ। ਜਦੋਂ ਅਸੀਂ ਉਸ ਦੇ ਉੱਤੇ ਨਜ਼ਰ ਮਾਰਦੇ ਹਾਂ ਤਾਂ ਸਾਨੂੰ ਬਹੁਤ ਵੱਡੇ ਵੱਡੇ ਨਾਮ, ਬੜੀਆਂ ਵੱਡੀਆਂ ਵੱਡੀਆਂ ਕਾਵਿ ਰਚਨਾਵਾਂ ਪੜ੍ਹਨ, ਸੁਣਨ ਤੇ ਮਹਿਸੂਸ ਕਰਨ ਵਾਸਤੇ, ਸਮਝਣ ਵਾਸਤੇ ਮਿਲਦੀ ਹੈ। ਮੈਂ ਪੰਜਾਬੀ ਕਵਿਤਾ ਦੀ, ਪੰਜਾਬੀ ਕਾਵਿ ਰਚਨਾ ਦੀ ਜਿਹੜੀ ਅਮੀਰ ਪਰੰਪਰਾ ਹੈ, ਉਸ ਦੇ ਵਿੱਚੋਂ ਇੱਕ ਨਾਮ ਹੈ ਜਿਹੜਾ ਤੁਹਾਡੇ ਨਾਲ ਇਸ ਉਮੀਦ ਨਾਲ ਸਾਂਝਾ ਕਰਦਾ ਹਾਂ ਕਿ ਮੇਰੀ ਜਿਹੜੀ ਅਗਲੀ ਗੱਲ ਹੈ ਉਹ ਤੁਹਾਨੂੰ ਉਸ ਦੇ ਨਾਲ ਜੋੜ ਕੇ ਅਰਥਾਂ ਦਾ ਵਿਸਥਾਰ ਦੇ ਸਕੇ। ਪੰਜਾਬੀ ਦੇ ਵਿੱਚ ਕਿਹਨੂੰ ਪਤਾ ਨਹੀਂ ਹੈ ਕਿ ਸ਼ਿਵ ਕੁਮਾਰ ਬਟਾਲਵੀ ਪੰਜਾਬੀ ਕਵਿਤਾ ਦਾ ਵੱਡਾ ਨਾਮ ਹੈ।
ਜਦੋਂ ਅਸੀਂ ਕਵਿਤਾ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਕਵਿਤਾ ਪੜ੍ਹਦੇ ਹਾਂ, ਕਵਿਤਾ ਬਾਰੇ ਸੁਣਦੇ ਹਾਂ, ਤਾਂ ਦੋਸਤੋ ਸਾਡੇ ਅੱਗੇ ਕਵਿਤਾ ਦੇ ਪਛਾਣ ਚਿੰਨ੍ਹ ਨੇ ਜਿਹੜੇ ਬਹੁਤ ਸਾਰੇ ਉਹ ਸਾਹਮਣੇ ਆ ਜਾਂਦੇ ਨੇ। ਹੁਣ ਜਿਹੜੇ ਬਹੁਤ ਸਾਰੇ ਪਛਾਣ ਚਿੰਨ੍ਹ ਨੇ, ਉਹਨਾਂ ਦੇ ਵਿੱਚੋਂ ਇੱਕ ਪਛਾਣ ਚਿੰਨ੍ਹ ਹੈ ਕਵਿਤਾ ਦਾ ਕਿ ਚੰਗੀ ਕਵਿਤਾ ਉਹ ਹੁੰਦੀ ਹੈ ਜਿਹਦੇ ਵਿੱਚ ਕਵੀ, ਕਵਿਤਾ ਦਾ ਸਿਰਜਕ ਇਮੈਜੀਨੇਸ਼ਨ ਦੀ, ਕਲਪਨਾ ਦੀ ਫਲਾਈਟ ਹੈ ਜਿਹੜੀ ਉਹ ਬਹੁਤ ਉੱਚੀ ਤੇ ਲੰਬੀ ਲੈਂਦਾ ਹੈ। ਹੁਣ ਇਸ ਨੁਕਤਾ ਨਿਗਾਹ ਤੋਂ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਹੈ, ਕਹਿੰਦਾ, ਵੇਹਲ ਜਦ ਵੀ ਮਿਲੀ ਹੈ ਫਰਜ਼ਾਂ ਤੋਂ, ਵੇਹਲ ਜਦ ਵੀ ਮਿਲੀ ਹੈ ਫਰਜ਼ਾਂ ਤੋਂ, ਮੈਂ ਤੇਰੇ ਮੁਖ ਦੀ ਕਿਤਾਬ ਲੈ ਬੈਠਾ। ਦੋਸਤੋ, ਜਦੋਂ ਸ਼ਿਵ ਕੁਮਾਰ ਬਟਾਲਵੀ ਇਹ ਲਿਖਦਾ ਹੈ ਕਿ ਤੇਰੇ ਮੁਖ ਦੀ ਕਿਤਾਬ ਲੈ ਬੈਠਾ, ਤਾਂ ਅਸੀਂ ਉਹਦੀ ਇਮੈਜੀਨੇਸ਼ਨ ਦੀ ਉੱਚੀ ਤੇ ਲੰਬੀ ਫਲਾਈਟ ਹੈ ਜਿਹੜੀ, ਉਡਾਨ ਹੈ, ਉਹ ਵੇਖਦੇ ਹਾਂ। ਕੋਈ ਚਾਲੀ ਪੰਜਾਹ ਸਾਲ ਤੋਂ ਪਹਿਲਾਂ ਲਿਖੀ ਹੋਈ ਇਹ ਕਵਿਤਾ, ਜਿਸ ਟਾਈਮ ਸ਼ਿਵ ਕੁਮਾਰ ਬਟਾਲਵੀ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕੋਈ ਫੇਸਬੁੱਕ ਆਊਗੀ। ਅੱਜ ਸਾਡੇ ਸਾਰਿਆਂ ਦੇ ਹੱਥਾਂ ਦੇ ਵਿੱਚ ਫੇਸਬੁੱਕ ਹੈ, ਅਸੀਂ ਉਹਦੇ ਸਾਹਮਣੇ ਹੈ। ਉਸ ਟਾਈਮ ਉਹ ਇਮੈਜੀਨੇਸ਼ਨ ਦੀ ਫਲਾਈਟ ਲੈ ਕੇ ਲਿਖਦਾ ਹੈ, ਕਹਿੰਦਾ, ਵੇਹਲ ਜਦ ਵੀ ਮਿਲੀ ਹੈ ਫਰਜ਼ਾਂ ਤੋਂ, ਤੇਰੇ ਮੁਖ ਦੀ ਕਿਤਾਬ ਲੈ ਬੈਠਾ। ਮੁਖ ਦੀ ਕਿਤਾਬ ਅੰਡਰਲਾਈਨ ਕਰ ਲਓ, ਇਹਨੂੰ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰੋ, ਫੇਸਬੁੱਕ ਬਣਦਾ ਹੈ। ਹੁਣ ਪੰਜਾਹ ਸਾਲ ਤੋਂ ਵੀ ਪਹਿਲਾਂ ਸ਼ਿਵ ਕੁਮਾਰ ਬਟਾਲਵੀ ਆਪਣੀ ਕਲਪਨਾ ਦੇ ਸਹਾਰੇ, ਇਮੈਜੀਨੇਸ਼ਨ ਦੀ ਫਲਾਈਟ ਦੇ ਸਹਾਰੇ ਫੇਸਬੁੱਕ ਦਾ ਜਿਹੜਾ ਜ਼ਿਕਰ ਹੈ ਉਹ ਕਿਤਾਬ ਦੇ ਵਿੱਚ ਇਸ ਤਰ੍ਹਾਂ ਰਚਨਾ ਦੇ ਵਿੱਚ ਕਰਦਾ ਹੈ, ਜਿਹਤੋਂ ਸਾਨੂੰ ਪਤਾ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕਾਲਜੀਵੀ ਅਹਿਸਾਸ ਹੁੰਦੇ ਨੇ, ਵਰਤਾਰੇ ਹੁੰਦੇ ਨੇ, ਜਿਹੜਾ ਉਹਨਾਂ ਨੂੰ ਕਾਲਗਤ ਕਰਦਾ ਹੈ, ਉਹਨਾਂ ਨੂੰ ਕਵਿਤਾ ਦੇ ਵਿੱਚ ਢਾਲਦਾ ਹੈ, ਉਹਦੀ ਕਵਿਤਾ ਲੰਬੀ ਤੇ ਉੱਚੀ ਜਾਂਦੀ ਹੈ। ਸੋ ਹੁਣ ਇਸ ਗੱਲ ਦੀ ਰੋਸ਼ਨੀ ਦੇ ਵਿੱਚ ਮੈਂ ਦੂਜੀ ਦੂਜੀ ਗੱਲ ਆਪਣੀ ਕਰਦਾ। ਕਵਿਤਾ ਦਾ ਦੂਜਾ ਪਛਾਣ ਚਿੰਨ੍ਹ ਕਿ ਚੰਗੀ ਕਵਿਤਾ ਦੀ ਤਲਾਸ਼ ਦੇ ਵਿੱਚ ਤੁਰਿਆ ਹੋਇਆ ਕਵੀ ਮਾੜੀ ਕਵਿਤਾ ਨੂੰ ਪਾੜ ਵੀ ਸਕਦਾ ਹੈ, ਸਾੜ ਵੀ ਸਕਦਾ ਹੈ। ਇੱਕ ਵਾਰ ਦੀ ਗੱਲ ਹੈ ਦੋਸਤੋ, ਭਾਈ ਵੀਰ ਸਿੰਘ ਆਪਣੇ ਘਰ ਦੇ ਵਿੱਚ ਬੈਠੇ, ਪ੍ਰੋਫੈਸਰ ਪੂਰਨ ਸਿੰਘ ਇੱਕ ਪੰਤਾਲੀ ਪੇਜ ਲੰਬੀ ਕਵਿਤਾ ਲਿਖ ਕੇ ਲੈ ਕੇ ਆਏ। ਉਹਨਾਂ ਨੇ ਆਉਣ ਸਾਰ ਕਿਹਾ, ਕਹਿੰਦੇ, ਭਾਈ ਸਾਹਿਬ, ਆਹ ਕਮਾਲ ਦੀ ਕਵਿਤਾ ਲਿਖੀ ਹੈ, ਲਓ ਧਿਆਨ ਨਾਲ ਸੁਣੋ। ਵੀਰ ਸਿੰਘ ਕਿਹੜੇ ਮੂਡ 'ਚ ਸੀ ਇਹ ਪਤਾ ਨਹੀਂ, ਉਹ ਬੋਲੇ, ਕਹਿੰਦੇ, ਨਹੀਂ, ਅੱਜ ਮੇਰੇ ਕੋਲ ਟਾਈਮ ਨਹੀਂ, ਅੱਜ ਮੇਰਾ ਮੂਡ ਨਹੀਂ, ਕਵਿਤਾ ਵਾਪਸ ਲੈ ਜਾ, ਕੱਲ੍ਹ ਨੂੰ ਆਈਂ। ਉਹ ਵਾਪਸ ਚਲਿਆ ਗਿਆ। ਕੱਲ੍ਹ ਨੂੰ ਫੇਰ ਉਹ ਸ਼ਾਮ ਨੂੰ ਉੱਥੇ ਹੀ ਆਇਆ। ਪ੍ਰੋਫੈਸਰ ਪੂਰਨ ਸਿੰਘ ਨੂੰ ਅੱਜ ਆਉਣ ਸਾਰ ਭਾਈ ਵੀਰ ਸਿੰਘ ਨੇ ਕਿਹਾ, ਕਹਿੰਦੇ, ਲਿਆ ਪੂਰਨਾ, ਅੱਜ ਉਹ ਕੱਲ੍ਹ ਪੰਤਾਲੀ ਪੇਜ ਲੰਬੀ ਕਵਿਤਾ ਲੈ ਕੇ ਆਇਆ ਸੀ, ਉਹ ਸੁਣਾ। ਪੂਰਨ ਸਿੰਘ ਨੇ ਜਿਹੜਾ ਦੋਸਤੋ ਜਵਾਬ ਦਿੱਤਾ, ਉਹ ਦਿਲ ਦੇ ਉੱਤੇ ਲਿਖ ਲੈਣ ਵਾਲਾ ਹੈ।
ਉਹ ਕਹਿੰਦਾ, ਭਾਈ ਸਾਹਿਬ, ਮਾਫ ਕਰਨਾ, ਅੱਜ ਮੈਂ ਤੁਹਾਨੂੰ ਉਹ ਕਵਿਤਾ ਨਹੀਂ ਸੁਣਾ ਸਕਦਾ। ਉਹ ਕਹਿੰਦਾ, ਕਿਉਂ? ਕਹਿੰਦਾ, ਕਿਉਂਕਿ ਕੱਲ੍ਹ ਮੈਂ ਉਹ ਘਰੇ ਜਾ ਕੇ ਪਾੜਤੀ ਸੀ, ਫਿਰ ਉਹ ਸਾੜਤੀ ਸੀ। ਉਹ ਕਹਿੰਦਾ, ਕਿਉਂ? ਪੂਰਨ ਸਿੰਘ ਦੋਸਤੋ ਬੋਲਿਆ, ਕਹਿੰਦਾ, ਕਿਉਂਕਿ ਜਿਹੜੀ ਕਵਿਤਾ ਨੂੰ ਸੁਣਨ ਵਾਸਤੇ ਮੇਰੇ ਗੁਰੂ ਕੋਲ ਟਾਈਮ ਨਹੀਂ ਹੈ, ਜਿਹੜੀ ਕਵਿਤਾ ਨੂੰ ਸੁਣਨ ਵਾਸਤੇ ਮੇਰੇ ਗੁਰੂ ਦਾ ਮੂਡ ਨਹੀਂ ਹੈ, ਇੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਉਹ ਕਵਿਤਾ ਮਾੜੀ ਹੈ। ਕਹਿੰਦਾ, ਮੈਂ ਉਹ ਕਵਿਤਾ ਜਾ ਕੇ ਸਾੜ ਪਾੜਤੀ ਤੇ ਫਿਰ ਸਾੜ। ਸੋ ਦੋਸਤੋ, ਬਹੁਤ ਸਾਰੇ ਪਛਾਣ ਚਿੰਨ੍ਹ ਨੇ ਪੰਜਾਬੀ ਕਵਿਤਾ ਦੇ। ਇਹ ਦੋ ਨੇ ਜਿਹੜੇ ਇਹਨਾਂ ਦੀ ਰੌਸ਼ਨੀ ਦੇ ਵਿੱਚ ਮੈਂ ਤਿੰਨ ਚਾਰ ਗੱਲਾਂ ਡਾਕਟਰ ਸਰਬਜੀਤ ਕੌਰ ਬਰਾੜ ਉਹਨਾਂ ਦੀ ਕਿਤਾਬ ਤੂੰ ਆਵੀਂ ਦੇ ਹਵਾਲੇ ਨਾਲ ਕਰਦਾ ਕਿ ਇਹਨਾਂ ਦੀ ਕਵਿਤਾ ਦੇ ਉਹ ਕਿਹੜੇ ਪਛਾਣ ਚਿੰਨ੍ਹ ਨੇ ਜਿਹਦੇ ਕਰਕੇ ਅਸੀਂ ਇਹਨੂੰ ਪੜ੍ਹੀਏ, ਇਸ ਨੂੰ ਸਮਝੀਏ ਤੇ ਅੱਗੇ ਇਹਦੀ ਗੱਲ ਕਰੀਏ। ਪਹਿਲੀ ਦੋਸਤੋ, ਡਾਕਟਰ ਸਰਬਜੀਤ ਕੌਰ ਬਰਾੜ ਹੋਣਾਂ ਦੀ ਕਵਿਤਾ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਜਿਸ ਤੱਤ ਨੇ ਮੈਨੂੰ ਪ੍ਰਭਾਵਿਤ ਕੀਤਾ, ਜਿਹੜੀ ਗੱਲ ਨੇ ਪ੍ਰਭਾਵਿਤ ਕੀਤਾ, ਉਹ ਹੈਗਾ ਮੁਕਤੀ ਦਾ ਸੰਕਲਪ। ਕਿਹੜਾ ਬੰਦਾ ਜਿਹੜਾ ਇਸ ਧਰਤੀ ਦੇ ਉੱਤੇ ਜਿਉਂਦਾ ਹੋਇਆ, ਜਿਹੜਾ ਬੰਦਾ ਇਸ ਧਰਤੀ ਤੋਂ ਮਰ ਕੇ ਚਲਿਆ ਗਿਆ, ਦੋਨਾਂ ਦੇ ਬਾਰੇ ਮੁਕਤੀ ਨਹੀਂ ਚਾਹੁੰਦਾ। ਸਾਡੇ ਕੋਲ ਮੁਕਤੀ ਦਾ ਸੰਕਲਪ ਹੈ ਜਿਹੜਾ ਹਿੰਦੁਸਤਾਨ ਦੇ ਫਲਸਫੇ ਦੇ ਵਿੱਚ ਉਹ ਵੱਡੀ ਥਾਂ ਰੱਖਦਾ ਹੈ। ਜਦੋਂ ਅਸੀਂ ਡਾਕਟਰ ਸਰਬਜੀਤ ਕੌਰ ਬਰਾੜ ਉਹਨਾਂ ਦੀ ਕਵਿਤਾ ਪੜ੍ਹਦੇ ਹਾਂ ਤਾਂ ਮੁਕਤੀ ਦਾ ਸੰਕਲਪ ਹੈ ਜਿਹੜਾ ਉਹ ਸਾਡੇ ਅੱਗੇ ਐ ਇੱਕ ਚਿੱਟਾ ਕੱਪੜਾ ਬਣ ਕੇ ਲਹਿਰਾਉਣ ਲੱਗਦਾ। ਮੈਂ ਇਹਨਾਂ ਦੀ ਕਵਿਤਾ ਦਾ ਪਾਠ ਕੀਤਾ, ਉਹਦੇ ਵਿੱਚ ਅੱਖਾਂ ਅੱਗੇ ਇੱਕ ਚਿੱਟਾ ਕੱਪੜਾ ਲਹਿਰਾਉਣ ਲੱਗਦਾ ਹੈ। ਕੋਈ ਬੰਦਾ ਜਿਹੜਾ ਸਾਡੇ ਸਾਹਾਂ ਦੇ ਵਿੱਚ ਵਸਦਾ ਸੀ, ਜਿਹੜਾ ਸਾਡੇ ਰਾਹਾਂ ਦੇ ਵਿੱਚ ਰੋਜ਼ ਤੁਰਦਾ ਸੀ, ਖੜਾ ਹੁੰਦਾ ਸੀ, ਉਡੀਕਦਾ ਸੀ, ਉਹ ਕਿਸੇ ਹੋਰ ਜਹਾਨ 'ਚ ਚਲਿਆ ਗਿਆ। ਹੁਣ ਜਾਣ ਤੋਂ ਬਾਅਦ ਕੀ ਉਹ ਮੁਕਤ ਹੋ ਗਿਆ? ਇੱਥੇ ਪਿੱਛੇ ਜਿਹੜੇ ਲੋਕ, ਉਹਦੇ ਰਿਸ਼ਤੇਦਾਰ, ਉਹਦੇ ਹਮਸਫਰ, ਉਹਦੇ ਹਮਸਾਏ ਬੈਠੇ ਨੇ, ਕੀ ਉਹ ਉਹ ਤੋਂ ਮੁਕਤ ਹੋ ਗਏ? ਜਦੋਂ ਅਸੀਂ ਡਾਕਟਰ ਸਰਬਜੀਤ ਕੌਰ ਬਰਾੜ ਹੋਣਾਂ ਦੀ ਕਵਿਤਾ ਪੜ੍ਹਦੇ ਹਾਂ ਤਾਂ ਜਵਾਬ ਮਿਲਦਾ ਹੈ ਕਿ ਨਹੀਂ, ਇਹਨਾਂ ਦੀ ਤੇ ਉਹਨਾਂ ਦੀ ਮੁਕਤੀ ਨਹੀਂ ਹੋਈ, ਕਿਤੇ ਵੀ ਨਹੀਂ ਹੁੰਦੀ। ਇੱਥੋਂ ਤੱਕ ਇਹਨਾਂ ਦੀ ਕਵਿਤਾ ਹੈ, ਕਹਿੰਦੇ, ਕਿੱਥੇ ਹੁੰਦੀ ਮੁਕਤੀ ਸਾਂਝਿਆਂ ਸਾਹਾਂ ਦੀ, ਕਿੱਥੇ ਹੁੰਦੀ ਮੁਕਤੀ ਸਾਂਝਿਆਂ ਸਾਹਾਂ ਦੀ, ਤੱਟ ਕਿਨਾਰਾ ਗੰਗਾ ਨੂੰ ਜਿਵੇਂ ਖੜਾ ਸਵਾਲ ਕਰੇ। ਗੰਗਾ ਦਾ ਕਿਨਾਰਾ ਵੀ ਜਿੱਥੇ ਅਸੀਂ ਫੁੱਲ ਪਾਉਣ ਜਾਂਦੇ ਹਾਂ, ਉਹਨੂੰ ਸਵਾਲ ਕਰਦਾ ਕਿ ਇਹ ਮੁਕਤੀ ਹੋ ਗਈ, ਆਹ ਫੁੱਲ ਪਾ ਦੇ ਜਿਹੜੇ। ਦੋਸਤੋ, ਕਵਿਤਾ ਸਾਡੇ ਅੱਗੇ ਇੱਕ ਸਵਾਲ ਖੜਾ ਕਰਦੀ ਹੈ ਜਿਹੜਾ ਮੁਕਤੀ ਨੂੰ ਲੈ ਕੇ ਹੈ। ਜਦੋਂ ਅਸੀਂ ਇਹ ਗੱਲ ਸਮਝਦੇ ਹਾਂ, ਕਵਿਤਾ ਦੇ ਨਾਲ ਆਤਮਸਾਤ ਹੁੰਦੇ ਹਾਂ, ਪਤਾ ਲੱਗਦਾ ਹੈ ਕਿ ਡਾਕਟਰ ਸਰਬਜੀਤ ਕੌਰ ਬਰਾੜ ਦੇ ਚੇਤਨ ਤੇ ਅਵਚੇਤਨ ਦੇ ਵਿੱਚ ਵੱਡੇ ਸੰਕਲਪ ਨੇ ਜਿਹੜੇ ਉਹ ਬੈਠੇ ਨੇ, ਹੁਣ ਉਹ ਕਵਿਤਾ ਦੇ ਵਿੱਚ ਢਲ ਕੇ ਸਾਡੇ ਸਾਹਮਣੇ ਆ ਰਹੇ ਨੇ। ਦੂਜੀ ਗੱਲ, ਸਾਡੇ ਪੰਜਾਬੀ ਸਾਹਿਤ ਦੇ ਵਿੱਚ ਦੋਸਤੋ ਬਹੁਤ ਸਾਰੇ ਵਾਦ ਨੇ। ਇੱਕ ਹੈਗਾ ਉਹਨਾਂ ਦੇ ਵਿੱਚੋਂ ਅਸਤਿਤਵਵਾਦ। ਅਸਤਿਤਵਵਾਦ ਦੇ ਵਿੱਚ ਜਦੋਂ ਅਸੀਂ ਥੋੜਾ ਜਿਹਾ ਇਹਨੂੰ ਡਿਫਾਈਨ ਕਰਦੇ ਹਾਂ, ਇਹਦੀ ਪਰਿਭਾਸ਼ਾ ਲੈਂਦੇ ਹਾਂ, ਤਾਂ ਪਤਾ ਲੱਗਦਾ ਹੈ ਕਿ ਸਵੈ, ਮਾਈਸੈਲਫ, ਸਾਡੀ ਹੋਂਦ। ਜਦੋਂ ਡਾਕਟਰ ਸਰਬਜੀਤ ਕੌਰ ਹੁਣਾਂ ਦੀ ਕਵਿਤਾ ਦਾ ਮੈਂ ਪਾਠ ਕੀਤਾ ਦੋਸਤੋ, ਤਾਂ ਬਹੁਤ ਸਾਰੀਆਂ ਕਵਿਤਾਵਾਂ ਦੇ ਵਿੱਚ ਸਰਬ ਤੇ ਸਰਬਜੀਤ ਇਹ ਦੋ ਨਾਮ ਆਉਂਦੇ ਨੇ। ਹੁਣ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਬਜੀਤ ਤੇ ਸਰਬ ਇੱਕੋ ਹੀ ਵਿਅਕਤੀ ਦਾ ਨਾਮ ਹੈ ਜਿਹੜਾ ਇਸ ਕਿਤਾਬ ਦਾ ਸਿਰਜਕ ਹੈ। ਹੁਣ ਜਿਹੜਾ ਸਿਰਜਕ ਆਪਣੀ ਰਚਨਾ ਦੇ ਵਿੱਚ ਆਪਣਾ ਨਾਮ ਹੈ ਜਿਹੜਾ ਉਹ ਵੱਖ-ਵੱਖ ਰੰਗਾਂ, ਰੂਪਾਂ, ਅਰਥਾਂ ਦੇ ਵਿੱਚ ਲੈਂਦਾ ਹੈ, ਦਰਜ ਕਰਦਾ ਹੈ, ਨਿਸ਼ਚਿਤ ਤੌਰ ਦੇ ਉੱਤੇ ਉਹ ਸਵੈ ਦੀ ਤਸਦੀਕ ਕਰ ਰਿਹਾ ਹੁੰਦਾ ਹੈ, ਉਹ ਆਪਣੇ ਨਾਂ ਦੀ ਤਸਦੀਕ ਕਰ ਰਿਹਾ ਹੁੰਦਾ ਹੈ। ਇੱਥੋਂ ਤੱਕ ਕਿ ਜਿੱਥੇ ਉਹ ਰਹਿੰਦਾ ਉਸ ਧਰਤੀ ਦੀ, ਉਸ ਸ਼ਹਿਰ ਦੀ, ਮੋਗੇ ਸ਼ਹਿਰ ਦਾ ਨਾਮ ਬਹੁਤ ਸਾਰੀਆਂ ਕਵਿਤਾਵਾਂ 'ਚ ਆਉਂਦਾ ਹੈ। ਮੋਗਾ ਸ਼ਹਿਰ ਵੀ ਹੈ ਜਿਹੜਾ ਦੋਸਤੋ, ਉਹਦੀ ਤਸਦੀਕ ਹੁੰਦੀ ਹੈ। ਜਦੋਂ ਅਸੀਂ ਇਸ ਨੁਕਤਾ ਨਿਗਾਹ ਤੋਂ ਇਹ ਸ਼ਬਦ ਅੰਡਰਲਾਈਨ ਕਰਦੇ ਹਾਂ, ਸ਼ਹਿਰ ਦਾ ਨਾਮ, ਸਿਰਜਕ ਦਾ ਨਾਮ, ਤਾਂ ਸਾਨੂੰ ਸਮਝ ਆਉਂਦੀ ਹੈ ਕਿ ਇਹਨਾਂ ਦੀ ਕਵਿਤਾ ਦੇ ਉੱਤੇ ਅਚੇਤ ਤੌਰ ਦੇ ਉੱਤੇ ਅਸਤਿਤਵਵਾਦੀ ਰੰਗ ਹੈ ਜਿਹੜਾ ਉਹ ਆਪ ਮੁਹਾਰੇ ਕਵਿਤਾ ਦੇ ਵਿੱਚ ਦਰਜ ਹੋਇਆ ਹੋਇਆ ਹੈ। ਤੀਜੀ ਗੱਲ ਮੇਰੀ ਦੋਸਤੋ, ਔਰਤ ਬਾਕੀ ਸਾਰੇ ਰਿਸ਼ਤੇ ਨੇ ਜਿਹੜੇ ਉਹ ਬਾਅਦ ਦੇ ਵਿੱਚ ਨੇ, ਸਭ ਤੋਂ ਪਹਿਲਾਂ ਉਹ ਮਾਂ ਹੈ। ਦੋਸਤੋ ਮਾਂ ਹੈ ਜਿਹੜੀ ਉਹ ਸਾਡੇ ਪੰਜਾਬ ਤੋਂ ਲੈ ਕੇ ਉੱਥੇ ਰਸ਼ੀਅਨ ਮੈਕਸਿਮ ਗੋਰਕੀ ਦੀ ਮਾਂ ਤੱਕ ਉਹ ਮਾਂ ਹੈ। ਸਾਡੇ ਅੱਗੇ ਸਾਰੇ ਜਿਹੜੇ ਧੀਆਂ ਪੁੱਤਾਂ ਲੋਕ ਆ, ਅਸੀਂ ਵੱਖ-ਵੱਖ ਰਿਸ਼ਤਿਆਂ ਵਾਲੇ ਆ, ਸਾਡੇ ਅੱਗੇ ਇੱਕ ਕਲੈਕਟਿਵ ਮਾਂ ਹੈ। ਹੁਣ ਡਾਕਟਰ ਸਰਬਜੀਤ ਕੌਰ ਬਰਾੜ ਇਹਨਾਂ ਦੀ ਜਿਹੜੀ ਕਵਿਤਾ ਹੈ ਉਸ ਦੇ ਵਿੱਚ ਜਿਹੜੀ ਕਾਵਿ ਪਾਤਰ ਹੈ ਉਹ ਦੋਸਤੋ ਸਾਰੀਆਂ ਔਰਤਾਂ ਦੀ ਕਲੈਕਟਿਵ ਮਾਂ ਹੈ। ਜਦੋਂ ਮੈਂ ਕਵਿਤਾ ਨੂੰ ਅੰਡਰਲਾਈਨ ਕਰਨਾ ਸ਼ੁਰੂ ਕੀਤਾ, ਮੈਨੂੰ ਇੱਕ ਜਿਹੜਾ ਤੱਤ ਹੈ ਇਹ ਲੱਭਿਆ, ਇੱਕ ਪਛਾਣ ਚਿੰਨ੍ਹ ਇਹ ਲੱਭਿਆ ਕਿ ਸਰਬਜੀਤ ਕੌਰ ਬਰਾੜ ਦੀ ਕਵਿਤਾ ਦੇ ਵਿੱਚ ਵਾਤਸਲ ਭਾਵ ਹੈ, ਮਾਂ ਹੈ, ਕਲੈਕਟਿਵ ਮਾਂ ਹੈ। ਔਰ ਜਦੋਂ ਉਹ ਮਾਂ ਘਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਕੀ ਸਾਰੇ ਰਿਸ਼ਤਿਆਂ ਵਾਸਤੇ ਕੰਮ ਧੰਦੇ ਕਰਦੀ ਫਿਰਦੀ ਹੈ, ਉਹਦੇ ਛੋਟੇ ਛੋਟੇ gesture, gesture is the language, gesture ਦੋਸਤੋ ਭਾਸ਼ਾ ਹੁੰਦਾ ਹੈ। ਡਾਕਟਰ ਸਰਬਜੀਤ ਬਰਾੜ ਉਸ ਜੈਸਚਰ ਨੂੰ, ਮਾਂ ਦੇ ਜੈਸਚਰ ਨੂੰ, ਔਰਤ ਜਿਹੜੀ ਸਵੇਰ ਤੋਂ ਸ਼ਾਮ ਤੱਕ ਘਰੇ ਕੰਮ ਕਰਦੀ ਹੈ, ਛੋਟੇ ਛੋਟੇ ਵੱਡੇ ਵੱਡੇ, ਉਹਨੂੰ ਅਨੁਵਾਦ ਕਰਦੀ ਹੈ, ਟਰਾਂਸਲੇਟ ਕਰਦੀ ਹੈ। ਕਿਵੇਂ? ਦੇਖੋ ਜੀ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਉਹ ਔਰਤ ਦਾ ਦੁੱਖ, ਔਰਤ ਦਾ ਦਰਦ, ਉਹਦੀ ਹੋਂਦ, ਉਹਦੀ ਹੋਣੀ, ਉਹਦੇ ਹੋਣ ਦਾ ਅਰਥ ਹੈ ਜਿਹੜਾ, ਇਹ ਸਾਰੀਆਂ ਚੀਜ਼ਾਂ ਨੂੰ ਇੱਕੋ ਹੀ ਸਮੇਂ ਉਹਦੇ ਛੋਟੇ ਛੋਟੇ ਜੈਸਚਰ ਦੇ ਵਿੱਚੋਂ ਜਿਹੜੀ ਭਾਸ਼ਾ ਇਹਨੂੰ ਲੱਭਦੀ ਹੈ, ਉਹਦੇ ਰਾਹੀਂ ਕਵਿਤਾ ਦੇ ਵਿੱਚ ਢਾਲਦੀ ਹੈ।
ਇੱਕ ਖੂਬਸੂਰਤ ਕਵਿਤਾ ਦੀ ਸਤਰ ਹੈ, ਝਾੜ ਝਾੜ ਜਦ ਪਾਵੇਂ ਲੀੜੇ, ਮਾਂ ਨੂੰ ਸੰਬੋਧਿਤ ਹੈ, ਝਾੜ ਝਾੜ ਜਦ ਪਾਵੇਂ ਲੀੜੇ, ਤਾਰ ਦੇ ਉੱਤੇ ਟੰਗੇ ਨੀ ਮਾਂ, ਇੰਜ ਜਾਪੇ ਜਿਵੇਂ ਦੁੱਖ ਜ਼ਿੰਦਗੀ ਦੇ ਇੱਕ ਇੱਕ ਕਰਕੇ ਤੈਂ ਛੰਡੇ ਨੀ ਮਾਂ। ਹੁਣ ਔਰਤ ਜਦੋਂ ਕੱਪੜੇ ਛੰਡਦੀ ਹੈ ਦੋਸਤੋ, ਉਹ ਆਪਣੇ ਦੁੱਖਾਂ, ਦਰਦਾਂ ਤੇ ਸੰਕਟਾਂ ਨੂੰ ਵੀ ਛੰਡ ਰਹੀ ਹੁੰਦੀ ਹੈ। ਐਂ ਸਮਝਾਉਣਾ, ਐਂ ਸਮਝਣਾ ਦੋਸਤੋ ਜੈਸਚਰ ਨੂੰ, ਕਲੈਕਟਿਵ ਮਾਂ ਦੇ ਵਿੱਚੋਂ ਜਿਹੜਾ ਜੈਸਚਰ ਹੈ, ਵਾਤਸਲ ਭਾਵ ਦੇ ਵਿੱਚੋਂ ਜਿਹੜਾ ਜੈਸਚਰ ਹੈ, ਉਹ ਇਹਨਾਂ ਦੀ ਕਵਿਤਾ ਦੇ ਵਿੱਚ ਇਸ ਰੰਗ ਰੂਪ ਦੇ ਵਿੱਚ ਮਿਲਦਾ ਹੈ। ਮੇਰੀ ਇੱਕ ਗੱਲ ਰਹਿ ਗਈ ਬਸ। ਆਮ ਤੌਰ ਦੇ ਉੱਤੇ ਦੋਸਤੋ, ਅਸੀਂ ਹੁਣ ਜਿਹੜੇ ਸਮਾਜ ਦੇ ਵਿੱਚ ਰਹਿ ਰਹੇ ਹਾਂ, ਨਿਸ਼ਚਿਤ ਤੌਰ ਦੇ ਉੱਤੇ ਇਹ ਆਨਲਾਈਨ ਸੰਸਾਰ ਦਾ ਸਮਾਜ ਹੈ, ਯੁੱਗ ਹੈ, ਦੌਰ ਹੈ। ਇਹਦੇ ਵਿੱਚ ਸਾਰਾ ਕੁਝ ਕੈਲਕੂਲੇਟ ਹੈ, ਇਹਦੇ ਵਿੱਚ ਸਾਰਾ ਕੁਝ ਫਿਕਸ ਔਰ ਫੋਕਸ ਕੀਤਾ ਜਾਂਦਾ ਹੈ। ਹੁਣ ਇਸ ਕਵਾਇਦ ਦੇ ਵਿੱਚ, ਇਹ ਵਰਤਾਰੇ ਦੇ ਵਿੱਚ ਦੋਸਤੋ, ਜਿਹੜਾ ਡਿਜੀਟਲ ਹੈ, ਦਿਲ ਦੀ ਧੜਕਨ, ਸਾਹਾਂ ਦੀ ਆਵਾਜ਼, ਇਹ ਕਿਤੇ ਹਾਸ਼ੀਏ ਦੇ ਉੱਤੇ ਰਹਿ ਗਏ। ਦਿਮਾਗ ਹੈ ਜਿਹੜਾ ਉਹ ਸਟੇਜ ਦੇ ਉੱਤੇ, ਮੰਚ ਦੇ ਉੱਤੇ ਅਗਰ ਭੂਮੀ ਦੇ ਵਿੱਚ ਆ ਗਿਆ। ਡਾਕਟਰ ਸਰਬਜੀਤ ਕੌਰ ਬਰਾੜ ਦੀ ਕਵਿਤਾ ਔਰਤ ਦੇ ਦਿਲ ਦੀ ਧੜਕਨ ਹੈ ਜਿਹੜੀ ਉਹ ਮਹਿਸੂਸ ਕਰਦੀ ਹੈ। ਜਿਵੇਂ ਪਾਤਰ ਸਾਹਿਬ ਨੇ ਲਿਖਿਆ, ਕਹਿੰਦਾ ਜਿਹੜਾ ਸ਼ਬਦਾਂ ਦੇ, ਜਿਹੜਾ ਲਫ਼ਜ਼ਾਂ ਦੇ ਸਾਹ ਵੀ ਸੁਣ ਸਕਦਾ, ਐਸੇ ਪਾਠਕ ਲਈ ਤਰਸਦੀ ਹੈ ਕਿਤਾਬ। ਸਰਬਜੀਤ ਕੌਰ ਬਰਾੜ ਦੋਸਤੋ, ਔਰਤ ਦੀ ਇਕੱਲਤਾ ਹੈ ਜਿਹੜੀ ਖਾਸ ਤੌਰ ਤੇ ਉਹਨੂੰ ਇਕਾਂਤ ਦੇ ਵਿੱਚ ਉਹ ਕਿਵੇਂ ਬਦਲਦੀ ਹੈ। ਜਿਹੜਾ ਬੰਦਾ, ਜਿਹੜੀ ਔਰਤ ਆਪਣੀ ਇਕੱਲਤਾ ਨੂੰ ਇਕਾਂਤ ਦੇ ਵਿੱਚ ਬਦਲ ਲੈਂਦਾ ਹੈ ਜਾਂ ਬਦਲ ਲੈਂਦੀ ਹੈ, ਉਹ ਸਿਰਜਕ ਹੋ ਜਾਂਦਾ ਹੈ। ਸਰਬਜੀਤ ਕੌਰ ਬਰਾੜ ਇੱਕ ਐਸੀ ਔਰਤ ਸਮਾਨ ਅੰਤਰ ਕਵਿਤਾ ਦੇ ਵਿੱਚ ਲੈ ਕੇ ਆਉਂਦੀ ਹੈ ਜਿਹੜੀ ਇਕੱਲਤਾ ਨੂੰ ਇਕਾਂਤ ਦੇ ਵਿੱਚ ਬਦਲ ਕੇ ਸਿਰਜਕ ਹੋ ਗਈ। ਇੱਕ ਐਸੀ ਔਰਤ ਵੀ ਉਹਦੇ ਨਾਲ ਨਾਲ ਦੋਸਤੋ ਤੁਰਦੀ ਹੈ ਜਿਹਦੇ ਦਿਲ ਦੀ ਧੜਕਣ ਕਿਸੇ ਨੇ ਸੁਣੀ ਨਹੀਂ, ਜਿਹਦੇ ਸਾਹਾਂ ਦੀ ਆਵਾਜ਼ ਕਿਸੇ ਨੇ ਮਹਿਸੂਸ ਨਹੀਂ ਕੀਤੀ। ਔਰ ਉਸ ਔਰਤ ਬਾਰੇ ਇਹ ਲਿਖਦੇ ਹੋਏ ਤੇ ਹਾਂ ਕੋਈ ਜ਼ਰੂਰ ਆਵੇਗਾ ਜ਼ਰੂਰ, ਹਾਂ ਕੋਈ ਜ਼ਰੂਰ ਆਵੇਗਾ ਜ਼ਰੂਰ, ਜੋ ਮੈਨੂੰ ਅਧੂਰੀ ਨਹੀਂ ਛੱਡੇਗਾ ਤੇ ਮੈਨੂੰ ਰੀਝ ਨਾਲ ਪੜ੍ਹੇਗਾ, ਬਿਨਾਂ ਤੋੜੇ ਮਰੋੜੇ ਮੈਂ ਉਡੀਕ ਕਰਾਂਗੀ। ਦੋਸਤੋ, ਜਦੋਂ ਇਹ ਗੱਲ ਲਿਖਦੀ ਹੈ ਤਾਂ ਇੱਕ ਐਸੀ ਔਰਤ ਦਾ ਜਿਹੜਾ ਬਿੰਬ ਹੈ ਸਾਡੇ ਮਸਤਕ ਦੇ ਵਿੱਚ ਅੱਖਾਂ ਅੱਗੇ ਆਉਂਦਾ ਹੈ, ਟਿਕਦਾ ਹੈ, ਜਿਹਦੇ ਦਿਲ ਦੀ ਧੜਕਨ, ਸਾਹਾਂ ਦੀ ਆਵਾਜ਼ ਇਹ ਦੌਰ ਦੇ ਵਿੱਚ ਖਾਸ ਤੌਰ ਦੇ ਉੱਤੇ ਹਾਸ਼ੀਏ ਦੇ ਉੱਤੇ ਹੈ, ਇਹ ਉਹਨੂੰ ਅੰਡਰਲਾਈਨ ਕਰਦੀ ਹੈ। ਆਖਰੀ ਗੱਲ ਮੇਰੀ, ਜਦੋਂ ਅਸੀਂ ਇਸ ਕਿਤਾਬ ਦਾ ਦੋਸਤੋ ਸਰਵਰਕ ਪੰਨਾ ਦੇਖਦੇ ਹਾਂ, ਹਰ ਕਿਤਾਬ ਆਪਣੇ ਸਰਵਰਕ ਪੰਨੇ ਤੋਂ, ਟਾਈਟਲ ਪੇਜ ਤੋਂ ਸ਼ੁਰੂ ਹੋ ਜਾਂਦੀ ਹੈ। ਕੁਝ ਕੁਝ ਉਹਦੇ ਵਿੱਚ ਤਸਵੀਰਾਂ ਦੇ ਰੂਪ 'ਚ ਲਿਖਿਆ ਹੋਇਆ ਹੁੰਦਾ ਹੈ। ਜਦੋਂ ਅਸੀਂ ਉਹ ਦੇਖੀ ਤਾਂ ਲਿਖਿਆ ਹੋਇਆ ਤੂੰ ਆਵੀਂ, ਕਿਤਾਬ ਦਾ ਨਾਮ ਰੱਖਿਆ ਤੂੰ ਆਵੀਂ। ਹੁਣ ਤੂੰ ਆਵੀਂ ਕਿਸੇ ਹੋਰ ਨੂੰ ਸੰਬੋਧਿਤ ਹੈ, ਤੂੰ ਜਿਹੜਾ ਇੱਥੇ ਨਹੀਂ ਕਿਤੇ ਹੋਰ ਹੈ, ਇਸੇ ਕਰਕੇ ਉਹਨੂੰ ਕਿਹਾ ਗਿਆ ਤੂੰ ਆਵੀਂ। ਉਹ ਚਲਿਆ ਗਿਆ ਜਾਂ ਉਹ ਆਇਆ ਨਹੀਂ। ਜਿਹਨੇ ਸੰਬੋਧਨ ਕੀਤਾ ਦੋਸਤੋ ਉਹ ਮੈਂ ਹੈ, ਉਹ ਕਾਵਿਕ ਮੈਂ ਹੈ, ਉਹ ਸਿਰਜਣੀ ਮੈਂ ਹੈ, ਡਾਕਟਰ ਸਰਬਜੀਤ ਕੌਰ ਬਰਾੜ ਹੋਣਾਂ ਦੀ। ਔਰ ਤੂੰ ਆਵੀਂ ਜਿਹੜਾ ਲਿਖਿਆ ਹੈ ਕਿਤਾਬ ਦਾ ਨਾਮ, ਉਹਦੇ ਪਿੱਛੇ ਤਿੰਨ ਬਿੰਦੀਆਂ ਛੱਡੀਆਂ ਹੋਈਆਂ। ਹੁਣ ਮੈਂ ਸੋਚਿਆ ਕਿ ਚਾਰ, ਛੇ ਜਾਂ ਦੋ, ਇੱਕ ਕਿਉਂ ਨਹੀਂ, ਜਾਂ ਇਹ ਬਿੰਦੀਆਂ ਦੀ ਲੋੜ ਹੈ ਕੀ ਹੈ? ਤਾਂ ਪਤਾ ਲੱਗਿਆ ਕਿ ਤੂੰ ਆਵੀਂ ਅਧੂਰੀ ਗੱਲ ਹੈ, ਐ ਗੱਲ ਅੱਗੇ ਹੋਰ ਵੀ ਕੰਟੀਨਿਊ ਹੈ, ਲਗਾਤਾਰ ਹੈ, ਇਹ ਉਹਦਾ ਸਿੰਬਲ ਹੈ, ਪ੍ਰਤੀਕ ਹੈ। ਗੁਲਾਬੀ ਰੰਗ ਦਾ ਦੋਸਤੋ ਲਿਫਾਫਾ ਟੰਗਿਆ ਹੋਇਆ ਹੈ, ਮੁਹੱਬਤ ਦਾ ਪ੍ਰਤੀਕ ਹੈ ਕਿ ਮੁਹੱਬਤੀ ਸੁਨੇਹਾ ਭੇਜਿਆ। ਜਿਹੜੀ ਔਰਤ ਹੈ, ਅੱਖਾਂ ਬੰਦ ਨੇ ਉਹਦੀਆਂ, ਇਸ ਤਰ੍ਹਾਂ ਇਹ ਪੋਜ਼ ਦੇ ਵਿੱਚ ਇਹ ਜੈਸਚਰ ਹੈ ਜਿਹੜਾ ਦੋਸਤੋ, ਇਹੀ ਮੈਂ ਕਿਹਾ ਭਾਸ਼ਾ ਹੈ, ਇਹੀ ਅੱਗੇ ਕਵਿਤਾ ਬਣਦਾ ਹੈ ਕਿ ਉਹਨੂੰ ਉਡੀਕ ਹੈ, ਉਹਦਾ ਧਿਆਨ ਹੈ ਜਿਹੜਾ ਮੱਥੇ ਦੇ ਉੱਤੇ ਟਿਕਿਆ ਹੋਇਆ ਹੈ। ਜਦੋਂ ਬੰਦਾ ਇਸ ਤਰ੍ਹਾਂ ਕਰਦਾ ਹੈ ਤਾਂ ਨਿਸ਼ਚਿਤ ਤੌਰ ਦੇ ਉੱਤੇ ਕਵਿਤਾ ਸਿਰਜਣਾ, ਕਿਤਾਬ ਉਹਦੇ ਵਾਸਤੇ ਥੈਰੇਪੀ ਬਣ ਜਾਂਦੀ ਹੈ। ਸੋ ਇਹ ਕਿਤਾਬ, ਕਿਉਂਕਿ ਇਹ ਮੈਡੀਕਲ ਡਾਕਟਰ ਵੀ ਨੇ, ਮੇਰੇ ਮੇਰੀ ਨਜ਼ਰ ਦੇ ਵਿੱਚ, ਮੇਰੀ ਪੜ੍ਹਤ ਅਨੁਸਾਰ ਇੱਕ ਇਹਨਾਂ ਦੀ ਕਵਿਤਾ ਦਾ ਪਛਾਣ ਚਿੰਨ੍ਹ ਇਹ ਵੀ ਹੈ ਕਿ ਇਸ ਕਿਤਾਬ ਦੀ ਕਵਿਤਾ ਨੂੰ ਲਿਖ ਕੇ ਔਰ ਇਸ ਕਿਤਾਬ ਦੀ ਕਵਿਤਾ ਨੂੰ ਪੜ੍ਹ ਕੇ ਸਾਨੂੰ ਇੱਕ ਥੈਰੇਪੀ ਹੈ ਜਿਹੜੀ ਉਹ ਮਿਲਦੀ ਹੈ, ਜਿਹੜੀ ਸਮੈ ਤੋਂ ਲੈ ਕੇ ਸਮਾਜ ਤੱਕ ਫੈਲੀ ਹੋਈ ਹੈ, ਜਿਹੜੀ ਆਰਾਮ ਦਿੰਦੀ ਹੈ ਰੂਹ ਨੂੰ ਵੀ, ਦੇਹ ਨੂੰ ਵੀ। ਕਵਿਤਾ ਦੋਸਤੋ ਹੋਰ ਕੁਝ ਨਹੀਂ, ਰੂਹ ਤੇ ਦੇਹ ਦਾ ਕਾਵਿਕ ਅਨੁਵਾਦ ਹੈ। ਇਹ ਅਨੁਵਾਦ ਇਹਨਾਂ ਨੇ ਬਹੁਤ ਖੂਬਸੂਰਤ, ਬੜੇ ਸ਼ਾਨਦਾਰ ਅੰਦਾਜ਼ ਦੇ ਵਿੱਚ ਕੀਤਾ ਹੈ। ਇਸ ਲਈ ਮੈਂ ਇੱਕ ਵਾਰ ਫੇਰ ਤੁਹਾਡਾ ਇੰਨੀ ਸ਼ਾਂਤੀ ਨਾਲ ਗੱਲਾਂ ਸੁਣਨ ਵਾਸਤੇ ਧੰਨਵਾਦ ਕਰਦਾ ਤੇ ਇਹਨਾਂ ਨੂੰ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਵਧਾਈ।